ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਪਿੰਡ ਗਹਿਰੀ ਬਾਰਾ ਸਿੰਘਾ, ਅਹ ਜ਼ਿਲ੍ਹਾ ਬਠਿੰਡਾ, ਬਲਾਕ ਮੌੜ ਮੰਡੀ।
ਬਾਰਾਂ
ਅਸੀਂ ਅੱਜ ਗੋਭੀ ਦੀ ਪਨੀਰੀ ਲਾਈ ਹੋਈ ਹੈ ਜੀ ਇੱਥੇ, ਬਹੁਤ ਵਧੀਆ ਵਾ। ਬਾਕੀ ਇਹ ਕਿਸਾਨ ਵੀਰ ਖੜੇ ਆ ਜੀ ਜਿਨ੍ਹਾਂ ਨੇ ਲਾਈ ਹੋਈ ਆ, ਜਿਹੜੇ ਖੇਤੀ ਕਰ ਰਹੇ ਆ। ਬਾਕੀ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਔਰ ਨਾਲ ਸਾਡੇ ਲਾਲੀ ਸਰ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ
ਮੇਰਾ ਨਾਮ ਫਕੀਰ ਮੁਹੰਮਦ ਲਾਲੀ, Malerkotla Seed Store Mullanpur ਤੋਂ। ਇਹ ਵਾਈਟ ਟਾਈਗਰ ਵੈਰਾਈਟੀ ਹੈ ਜਿਹੜੀ ਕਿ ਪੰਜਾਹ ਤੋਂ ਬਵੰਜਾ ਦਿਨਾਂ ਤਿਆਰ ਹੋ ਗਈ ਹੈ।
ਜੀ।
ਤਿੰਨ ਕ- ਕਟਾਈਆਂ ਇਹਨਾਂ ਨੇ ਕਰ ਲਈਆਂ।
ਜੀ।
ਅ, ਗੁਰਦੀਪ ਜੀ ਆਪਣੇ ਮੂੰਹੋਂ ਦੱਸਦੇ ਵੀ ਮੰਡੀ 'ਚ ਇਹਨਾਂ ਨੂੰ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਔਰ ਕਿਵੇਂ ਲੋਕ ਭੱਜ ਭੱਜ ਕੇ ਗੋਭੀ ਖਰੀਦ ਰਹੇ ਜੀ।
ਜੀ।
ਜੀ, ਮੇਰਾ ਨਾਮ ਗੁਰਦੀਪ ਸਿੰਘ, ਪੁੱਤਰ ਸਰਦਾਰ ਗੁਰਮੇਲ ਸਿੰਘ, ਪਿੰਡ ਗਹਿਰੀ ਬਾਰਾ ਸਿੰਘ, ਜ਼ਿਲ੍ਹਾ ਬਠਿੰਡਾ, ਬਲਾਕ ਮੌੜ ਮੰਡੀ।
ਜੀ। ਜੀ।
ਅਸੀਂ ਇਹ ਲਾਈ ਸੀ ਛੱਬੀ ਸਤੰਬਰ ਦੀ, ਅੱਜ ਇਹਨੂੰ ਲਗਭਗ ਅਠਵੰਜਾ ਕੁ ਦਿਨ ਹੋ ਗਏ। ਅਸੀਂ ਇਹਦੀਆਂ ਤਿੰਨ ਕਟਾਈਆਂ ਸ਼ੁਰੂ ਕਰ ਲਈਆਂ ਤੇ ਮੰਡੀ 'ਚ ਇਹਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਵਿਕ ਰਹੀ ਆ, ਸਾਰਿਆਂ ਨਾਲੋਂ ਪਹਿਲਾਂ ਵਿਕ ਰਹੀ ਹੈ, ਚੰਗਾ ਰੇਟ ਮਿਲ ਰਿਹਾ।
ਜੀ। ਜੀ। ਜੀ, ਬਹੁਤ ਅੱਛੀ ਗੱਲ ਆ, ਬਹੁਤ ਵਧੀਆ ਗੱਲ ਆ।
ਹਾਂਜੀ, ਤੇ ਬਾਕੀ ਲਾਲੀ ਜੀ ਨੇ ਸਾਡੀ ਬਹੁਤ ਮਦਦ ਕਰੀ ਹੈ। ਅਸੀਂ ਇਹਨਾਂ ਤੋਂ ਬੀਜ ਲਿਆਏ ਸੀ ਤੇ ਸਮੇਂ-ਸਮੇਂ ਤੇ ਬੀਜ ਲਿਆਏ ਸੀ।
ਜੀ। ਤੁਸੀਂ ਬੀਜ ਲਿਆਏ ਸੀ ਜਾਂ ਪਨੀਰੀ ਲਿਆਏ ਸੀ? ਬੀਜ ਲਿਆਏ ਸੀ।
ਹਾਂ, ਬੀਜ ਲਿਆਏ ਸੀ, ਅਸੀਂ ਪਨੀਰੀ ਤਿਆਰ ਕਰੀ ਸੀ ਇੱਥੇ ਤੇ ਪਨੀਰੀ ਲਾਉਣ ਤੋਂ ਲੈ ਕੇ ਅੱਜ ਵੱਢਣ ਤੱਕ, ਮੰਡੀ ਤੱਕ, ਵੇਚਣ ਤੱਕ ਸਾਨੂੰ ਫੋਨ ਕਰਕੇ ਪੁੱਛ ਰਹੇ ਆ।
ਜੀ। ਜੀ, ਪੁੱਛਦੇ ਰਹੇ ਆ,
ਹਾਂਜੀ, ਵੀ ਤੁਹਾਡਾ ਕਿਵੇਂ ਚੱਲ ਰਿਹਾ ਕੰਮ, ਕਿਵੇਂ ਵਿਕ ਰਹੀ ਹੈ।
ਮਤਲਬ ਜੋ ਜੋ ਅ, ਇਹਦੇ ਬਾਰੇ ਕੋਈ ਜਾਣਕਾਰੀ ਸੀ ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹੀ ਆ।
ਹਾਂ, ਸਾਰੀ A to Z। ਅਸੀਂ ਨਵੇਂ ਬੰਦੇ, ਹਾਂ, ਅਸੀਂ ਨਵੇਂ ਬੰਦੇ ਸੀ, ਐਤਕੀ ਪਹਿਲੀ ਵਾਰ ਗੋਭੀ ਲਾਈ ਹੈ ਤੇ ਸਾਰਾ ਕੁਝ ਐਂ ਲੱਗਦਾ ਵੀ ਜਿਵੇਂ ਬਾਹਲੇ ਚਿਰ ਦੇ ਲਾਉਂਦੇ ਹੁੰਦੇ ਆ, ਇਸ ਤਰ੍ਹਾਂ ਕਰ ਲਈ ਗੋਭੀ ਅਸੀਂ ਲਾ ਕੇ ਐਤਕੀ।
ਜੀ। ਜੀ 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 ਹਾਂਜੀ, ਹੋਰ ਕੋਈ ਕਿਸਾਨ ਵੀਰ ਕੁਝ ਕਹਿਣਾ ਚਾਹੁੰਦਾ ਗੋਭੀ ਬਾਰੇ?
ਤੇ।
ਬਸ ਜੀ, ਇੱਧਰ ਠੀਕ ਹੈ ਜੀ ਵੈਰਾਈਟੀ।
ਠੀਕ ਹੈ ਜੀ।
ਹਾਂਜੀ, ਫੁੱਲ ਇਹਨਾਂ ਗੁੰਦਮਾ ਹੈ ਜੀ। ਹਾਂਜੀ, ਮਤਲਬ ਬਹੁਤ ਹੀ ਵਧੀਆ ਵੈਰਾਈਟੀ ਹੈ।
ਚਲੋ ਜੀ, thank you.
ਪਹਿਲਾਂ ਅਸੀਂ ਗੋਭੀ ਇਹੋ ਜਿਹੀ ਨਹੀਂ ਦੇਖੀ।
ਜੀ ਜੀ, ਵੈਰੀ ਗੁੱਡ।
ਸੋ ਕਿਸਾਨ ਵੀਰੋ, ਇਹਨਾਂ ਕੋਲ ਪਨੀਰੀ ਬਚ ਗਈ ਸੀ। ਸਾਰੇ ਪਿੰਡ ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਕਰਕੇ ਪਨੀਰੀ ਵੰਡੀ ਹੈ ਔਰ ਉਹਨਾਂ ਨੇ ਵੀ ਜਿਹੜੇ ਘਰੇ ਖਾਣਾ ਖਾਣ ਵਾਸਤੇ ਲਾਈ ਸੀ, ਉਹਨਾਂ ਦੇ ਵੀ ਬਹੁਤ ਵਧੀਆ ਅ, ਡੇਢ ਦੋ ਦੋ ਕਿਲੋ ਦੇ ਫੁੱਲ ਬਣੇ ਹੋਏ ਨੇ।
ਜੀ, ਬਹੁਤ ਵਧੀਆ ਗੱਲ ਆ।
ਔਰ ਅ, ਇਹ ਮਤਲਬ ਹਜੇ ਇਹਦੇ ਤੀਜੀ ਕਟਾਈ ਹੈ। ਅ, ਛੇਆਂ ਦਿਨਾਂ ਚ ਅੱਜ ਫੁੱਲ ਤੁਹਾਨੂੰ ਦਿਖਾਉਣੇ ਆ ਕਿੰਨਾ ਚਿੱਟਾ ਆ ਰਿਹਾ, ਡੇਢ ਡੇਢ ਕਿਲੋ ਦਾ ਆ ਰਿਹਾ, ਇੱਕ ਸਾਰ ਆ ਰਿਹਾ। ਇਹਨੂੰ ਅ, ਕੋਈ ਝੁਲਸ ਰੋਗ ਦੀ ਬਿਮਾਰੀ ਨਹੀਂ, ਕੋਈ ਡਾਉਣੀ ਮਿਲਡਿਊ ਕੁਝ ਨਹੀਂ ਆ ਰਿਹਾ ਔਰ ਪੱਤਾ ਬਿਲਕੁਲ ਸਾਫ ਆ, ਫੁੱਲ ਬਹੁਤ ਵਧੀਆ।
ਜੀ।
ਔਰ ਅ, ਕਿਸਾਨ ਵੀਰਾਂ ਵਾਸਤੇ ਇੱਕ ਬਹੁਤ ਜ਼ਰੂਰੀ ਸੂਚਨਾ ਮੈਂ ਦੱਸਦਾ, ਗੋਭੀ ਦੇ ਉੱਪਰ ਜਿਹੜੇ ਆ ਪੱਤੇ ਹੁੰਦੇ ਆ ਜੀ, ਜੇ ਪ- ਪ- ਪੱਤੇ ਫੁੱਲ ਦੇ ਉੱਪਰ ਟੇਢੇ ਆ ਤਾਂ ਫੁੱਲ ਇਹ ਹੋਰ ਵਧੂਗਾ। ਪੱਤੇ ਅ, ਸਿੱਧੇ ਹੋ ਗਏ, ਫੁੱਲ ਤਿਆਰ ਹੋ ਗਿਆ। ਜੇ ਪੱਤੇ ਹੋਰ ਟੇਢੇ ਹੋ ਗਏ ਤਾਂ ਉਹ ਫੁੱਲ ਢਿੱਲਾ ਹੋ ਜਾਂਦਾ। ਜੇ ਪੱਤੇ ਹੋਰ ਢਿੱਲੇ ਹੋ ਗਏ, ਉਹਨੇ ਫੁੱਲ ਨੇ ਅ, ਹਰਾ ਜਾਂ ਲਾਲ ਚੇਂਜ ਹੋ ਜਾਣਾ ਔਰ ਢਿੱਲਾ ਹੋ ਕੇ ਫੁੱਲ ਨਿਸਾਰੂ ਬਣ ਜਾਂਦਾ ਬਣ ਜਾਂਦਾ।
ਜੀ।
ਸੋ ਇਹ ਜ਼ਰੂਰੀ ਖਿਆਲ ਰੱਖਿਆ ਕਰੋ, ਜ਼ਰੂਰੀ ਗੱਲਾਂ ਛੋਟੀਆਂ ਛੋਟੀਆਂ ਹੁੰਦੀਆਂ। ਸੋ ਇਹਦਾ ਮਤਲਬ ਬਹੁਤ ਬ- ਬਣ ਜਾਂਦਾ। ਕਈ ਵਾਰ ਬੰਦਿਆਂ ਨੂੰ ਨਾ ਫੁੱਲ ਉਡੀਕਦੇ ਰਹਿੰਦੇ ਆ, ਉਹ ਅ, ਜਿਹੜਾ ਫੁੱਲ ਬਣਨਾ ਹੁੰਦਾ ਆਪਣੀ ਡੰਡੀ ਦੇ ਮੁਤਾਬਕ ਬਣਨਾ ਹੁੰਦਾ।
ਜੀ।
ਸੋ ਅ, ਕੋਈ ਵੀ ਲੋੜ ਪੈਂਦੀ ਹੈ ਕਿਸਾਨ ਵੀਰ ਨੂੰ ਮੇਰੇ ਮੇਰੇ ਨਾਲ ਕੰਟੈਕਟ ਕਰ ਸਕਦਾ। ਔਰ ਅ, ਇਹ ਗੋਭੀ ਦੇ ਵਿੱਚ ਅ, ਇਹਦੀ ਡੰਡੀ ਵੀ ਬਹੁਤ ਛੋਟੀ ਹੈ ਔਰ ਭਰਨ ਦੇ ਵਿੱਚ ਵੀ ਬੜੇ ਅਹ, ਸੌਖਾ ਹੈ ਔਰ ਫੁੱਲ ਦੀ ਕੁਆਲਿਟੀ ਔਰ ਅਹ, ਇਹਦੇ ਪਕੌੜੇ ਵਗੈਰਾ ਵੀ ਬਹੁਤ ਵਧੀਆ ਬਣਦੇ ਆ, ਖਾਣ 'ਚ ਵੀ ਬਹੁਤ ਵਧੀਆ। ਬਾਕੀ ਗੁਰਦੀਪ ਜੀ ਘਰੇ ਬਣਾਈ ਆ, ਤੁਹਾਨੂੰ ਦੱਸਣਗੇ ਵੀ ਇਹਦਾ ਟੇਸਟ ਕਿੰਨਾ ਵਧੀਆ ਜੀ।
ਟੇਸਟ ਪੂਰਾ ਵਧੀਆ ਹੈ ਜੀ, ਵਧੀਆ ਸਬਜ਼ੀ ਬਣਦੀ ਹੈ, ਬਹੁਤ ਚੰਗੀ ਸਬਜ਼ੀ ਬਣਦੀ ਹੈ,
ਜੀ। ਜੀ।
ਔਰ ਜੀ
ਕੋਈ ਨੁਕਸ
ਠੀਕ।
ਅਹ, ਹੱਥ ਦੇ ਕੇ ਦੇਖੋ ਕਿੰਨੀ ਕਿੰਨੀ ਟਾਈਟ ਆ ਜੀ।
ਜੀ।
ਦੇ ਦਿਓ ਜੀ ਗੁੱਠਾ ਗੁਰਦੀਪ ਜੀ।
ਲੈ, ਕੋਈ ਫਰਕ ਹੀ ਨਹੀਂ ਪੈ ਰਿਹਾ ਜੀ।
ਜੀ।
ਲੈ।
ਆ ਲਓ ਜੀ, ਦਿਖਾਓ ਜੀ ਇੱਧਰ ਆਓ ਜੀ ਗੁਰਦੀਪ ਜੀ।
ਲਓ, ਜਿੰਨਾ ਮਰਜ਼ੀ ਵਜ਼ਨ ਦੇ ਦਿਓ।
ਇਹ ਕਵਰਿੰਗ ਕਰ ਰਹੇ ਆ।
ਜੀ।
ਕਰ ਦਿਓ ਹੱਥ ਨੂੰ।
ਆ ਲਓ ਜੀ।
ਹੁਣ ਖੋਲ ਕੇ ਦਿਖਾ ਦਿਓ।
ਹਾਂ, ਆ ਲਓ ਜੀ। ਹੁਣ ਇਹ ਦੇਖੋ ਜੀ, ਇਸ ਤਰੀਕੇ ਨਾਲ ਇਹ ਖੁੱਲ ਰਿਹਾ ਜੀ। ਫੁੱਲ ਦੇਖੋ ਕਿੰਨਾ ਚਿੱਟਾ।
ਹਮ। ਹਾਂਜੀ, ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ।
ਸੋ ਮਾੜਾ ਜਿਹਾ ਅੱਗੇ ਹੋ ਕੇ ਦਿਖਾ ਦਿਓ ਕਿੰਨੀ
ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਚਾਰ ਚਾਰ ਸੈਂਤੀ ਸੱਤ ਇੱਕ ਛੇ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, thank you.
ਲਓ ਜੀ ਅਹ ਕਿਸਾਨ ਵੀਰੋ, ਇਹਦੇ ਪੱਤੇ ਬਹੁਤ ਅਹ, ਨਰਮ ਹੈ, ਫਟਾਫਟ ਅਹ, ਖਿੱਚ ਕੇ ਤੋੜਨ ਦੀ ਲੋੜ ਨਹੀਂ। ਪੱਤੇ ਮਾੜੇ ਟੇਢੇ ਕਰੋ, ਨਾਲ ਦੀ ਨਾਲ ਹੀ ਇਹਦੇ ਟੁੱਟ ਜਾ ਰਹੇ ਨੇ।
ਜਾਂਦੇ।
ਸੋ ਬੜੀ ਅਹ, ਵਧੀਆ ਵੈਰਾਈਟੀ ਹੈ। ਬਾਪੂ ਜੀ, ਤੁਸੀਂ ਖੁਸ਼ ਹੋ?
ਖੁਸ਼ ਹਾਂ ਜੀ ਪੂਰੇ।
ਠੀਕ ਹੈ, ਠੀਕ ਹੈ। ਤੁਸੀਂ ਖੁਸ਼ ਹੋ ਤਾਂ ਸਾਰੇ ਹੀ ਖੁਸ਼ ਹੋ ਜੀ।
ਨਹੀਂ, ਖੁਸ਼ ਹਾਂ ਜੀ ਪੂਰੇ।
ਜੀ ਜੀ।